ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਮੈਂ ਤੁਹਾਡਾ ਆਪਣਾ ਦੇਵ ਹਰੀਨੌਂ। ਤੇ ਦੋਸਤੋ, ਤੇਰੇ ਭਰਾ ਆਪਣੇ ਪੇਜ ਨਾਲ ਨਵੇਂ ਜੁੜਿਆ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਤੇ ਅੱਜ ਦੋਸਤੋ ਤੇਰਾ ਤੁਹਾਨੂੰ ਸਾਹਮਣੇ ਪਹਿਲੇ ਸੂਏ ਝੋਟੀ ਨਗੀਨਾ ਲੈ ਕੇ ਆਏ ਆਪਾਂ ਦੋਸਤੋ। ਤੇ ਦੋਸਤੋ, ਬਾਈ ਰਾਮਪਾਲ ਦੇ ਘਰੋਂ ਵੀਡੀਓ ਬਣਾ ਰਹੇ ਆਪਾਂ ਤੇ ਬਾਈ ਦਾ ਪਿੰਡ ਹਰੀਨੌਂ ਤੇ ਜ਼ਿਲ੍ਹਾ ਫਰੀਦਕੋਟ ਆ ਦੋਸਤੋ। ਤੇ ਦੋਸਤੋ, ਪਹਿਲਣ ਝੋਟੀ ਆ ਤੇ ਕਰਮਾਂ ਵਾਲੀ ਬਹੁਤ ਠੰਡੀ ਤੇ ਸੀਲ ਆ ਦੋਸਤੋ। ਥਣ ਲੇਵੇ ਦੀ ਚੈੱਕ ਕਰ ਲਓ, ਚਾਰੇ ਥਣ ਬਿਲਕੁਲ ਬਰਾਬਰ ਦੇ ਥਣ ਆ, ਚਾਰੇ ਨਿਸ਼ਾਨੀਆਂ ਪੂਰੀਆਂ ਸਾਫ਼ ਆ ਦੋਸਤੋ, ਨਜ਼ਰ ਆ ਰਹੀਆਂ। ਮੱਥੇ ਵੇਖ ਲਓ ਤੁਸੀਂ, ਚਾਰੇ ਪੈਰਾਂ ਦੇ ਨਿਸ਼ਾਨ, ਮੱਥਾ, ਚਾਰੇ ਪੈਰ ਪੂਰ ਤੇ ਸਾਰੀਆਂ ਨਿਸ਼ਾਨੀਆਂ ਬਿਲਕੁਲ ਪੂਰੀਆਂ ਦੋਸਤੋ ਨੀਲੀ ਰਾਵੀ ਦੀਆਂ। ਤੇ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਕਰਨਾ ਨਾ ਭੁੱਲਿਆ ਕਰੋ ਤੇ ਅੱਗੇ ਵੀ ਖਰੀਦਦਾਰ ਵੀਰਾਂ ਤੱਕ ਵੀਡੀਓ ਪਹੁੰਚੇ ਤੇ ਵੀਡੀਓ ਦਾ ਲਾਭ ਲੈ ਸਕਣ ਦੋਸਤੋ। ਤੇ ਦੋਸਤੋ, ਤੇਰੇ ਸਾਹਮਣੇ ਤੁਹਾਨੂੰ ਆਹ ਨਾਲ ਮੱਝ ਨਜ਼ਰ ਖੜੀ ਆ ਰਹੀ ਹੈ ਦੋਸਤੋ, ਆਹ ਇਹਦੀ ਮਾਂ ਦੋਸਤੋ। ਤੇ ਮਾਂ ਦਾ ਰਿਕਾਰਡ ਵੀ ਬਹੁਤ ਵਧੀਆ ਰਿਹਾ ਕਰਮ ਵਾਲੀ ਦਾ ਤੇ 15-16 ਲੀਟਰ ਦੁੱਧ ਇਹਦੀ ਮਾਂ ਹੇਠਾਂ ਤੀ ਦੋਸਤੋ। ਤੇ ਮਾਂ ਵੀ ਇਹਦੀ ਬਹੁਤ ਠੰਡੀ ਸੀਲ ਤੀ। ਤੇ ਦੋਸਤੋ, ਬਹੁਤ ਵਧੀਆ ਝੋਟੀ ਆ, ਪਹਿਲਣ ਸ਼ੌਕੀਨ ਬਣੂਗੀ। ਤੇ ਦੋਸਤੋ, ਬਹੁਤ ਬਾਈਆਂ ਨੇ ਸੇਲ ਕਰਨੀ ਆ। ਤੇ ਦੋਸਤੋ, ਲਓ ਇੱਕ ਵਾਰੀ ਆਪਾਂ ਤੁਹਾਨੂੰ ਤੋਰ ਕੇ ਵਿਖਾ ਰਹੇ ਆ ਤੇ ਨਿਗਾਹ ਆਪਾਂ ਮਰਾਉਣੀ ਤੇ ਚੈੱਕ ਪਾਸ ਤੁਸੀਂ ਕਰਨੀ ਆ। ਤੇ ਬਹੁਤ ਠੰਡੀ ਸੀਲ ਆ ਦੋਸਤੋ, ਸਾਰੀਆਂ ਨਿਸ਼ਾਨੀਆਂ ਚੈੱਕ ਕਰ ਲਿਓ ਫਿਰ ਵੀ ਇੱਕ ਵਾਰੀ ਫਿਰ। ਪੈਰਾਂ ਦੇ ਨਿਸ਼ਾਨੀਆਂ ਚੈੱਕ ਕਰ ਲਓ, ਉਵੇਂ ਪੂਛ ਵੇਖ ਲਓ, ਮੱਥੇ ਦਾ ਬੱਲ ਵੇਖ ਲਓ ਦੋਸਤੋ, ਥਣ ਲੇਵੇ ਵੇਖ ਲਓ, ਚਾਰੇ ਥਣ ਬਿਲਕੁਲ ਬਰਾਬਰ ਤੇ ਥਣ ਆ ਤੇ ਇੱਕ ਹਫ਼ਤੇ ਦੀ ਕੱਚੀ ਆ ਦੋਸਤੋ ਬਿਲਕੁਲ। ਤੇ ਦੋਸਤੋ, ਠੰਡੀ ਸੀਲ ਤਾਂ ਦੀ ਗੱਲ ਕਰੀਏ ਤੇ ਕਰਮ ਵਾਲੀ ਬਹੁਤ ਹੀ ਠੰਡੀ ਸੀਲ ਆ। ਤੇ ਦੋਸਤੋ, ਕੱਦ ਕਾਠ ਦੀ ਵੇਲ ਵੇਖ ਲਓ, ਕੱਦ ਕਾਠ ਵੇਖ ਲਓ, ਵੇਲ ਵੇਖ ਲਓ ਪਿੰਡੇ ਦੀ। ਤੇ ਵੀਡੀਓ ਨੂੰ ਸ਼ੇਅਰ ਲਾਜ਼ਮੀ ਕਰ ਦਿਆ ਕਰੋ, ਅੱਗੇ ਵੀ ਖਰੀਦਦਾਰ ਵੀਰਾਂ ਤੱਕ ਵੀਡੀਓ ਪਹੁੰਚੇ ਤੇ ਵੀਡੀਓ ਦਾ ਲਾਭ ਲੈ ਸਕਣ ਦੋਸਤੋ। ਦੋਸਤੋ, ਨਵੀਆਂ ਨਵੀਆਂ ਵੀਡੀਓ ਵੇਖਣ ਲਈ ਆਪਣੇ ਪੇਜ ਨੂੰ ਲਾਜ਼ਮੀ ਫੋਲੋ ਕਰ ਲਿਓ ਤੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ ਦੋਸਤੋ। ਤੇ ਦੋਸਤੋ, ਬਾਈ ਕਹਿੰਦੇ ਬਾਈ ਡਿਮਾਂਡ ਬਾਈ ਹੁਣੀ ਕਰਦੇ ਆ 1.5 ਲੱਖ ਰੁਪਈਆ ਤੇ ਮੌਕੇ ਤੇ ਬਾਈ ਹੁਣੀ ਲਾਜ਼ਮੀ ਮਾਣ ਤਾਣ ਕਰਨਗੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਲਾਜ਼ਮੀ ਕਰ ਦਿਓ ਤੇ ਬਾਈਆਂ ਦਾ ਮੋਬਾਈਲ ਨੰਬਰ ਆਪਾਂ ਵੀਡੀਓ ਦੇ ਵਿੱਚ ਹੀ ਪਾਵਾਂਗੇ ਤੇ ਬਾਈਆਂ ਦੇ ਮੋਬਾਈਲ ਨੰਬਰ ਤੇ ਕਰੋ ਲਾਜ਼ਮੀ ਗੱਲਬਾਤ ਦੋਸਤੋ। ਤੇ ਨਵੀਆਂ ਨਵੀਆਂ ਵੀਡੀਓ ਬਣਾਉਣ ਲਈ ਦੋਸਤੋ ਤੇ ਵੇਖਣ ਲਈ ਆਪਣੇ ਮੋਬਾਈਲ ਨੰਬਰ ਤੇ ਵੀ ਕਰਿਓ ਗੱਲਬਾਤ। ਤੇ ਮਿਲਦੇ ਹਾਂ ਦੋਸਤੋ ਇਸ ਤਰ੍ਹਾਂ ਅਗਲੀ ਵੀਡੀਓ ਦੇ ਨਾਲ।